ਭਾਜੀ, ਭਾਜੀ, ਇੱਧਰ ਹੋ ਜਾਓ, ਇੱਥੇ ਰਬਨ ਕਟਾਈ ਕਰਨੀ ਹੈ। ਅੱਗੇ ਹੋ ਜਾਓ, ਅੱਗੇ, ਅੱਗੇ, ਅੱਗੇ ਹੋ ਜਾਓ।
ਆਓ ਜੀ, ਸਤਿ ਸ਼੍ਰੀ ਅਕਾਲ।
ਨਾਲ ਦੇ ਕਿੱਥੇ ਜੇ? ਬੇਟਾ, ਬੋਲੀ ਬੋਲੋ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਵਣ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਹਾਂਜੀ ਸਰ। ਸਰ ਨੂੰ ਗਿਫਟ। ਹਾਂਜੀ ਹਾਂ, ਠੀਕ ਹੈ ਜੀ, ਬਸ ਠੀਕ। ਖੁੱਲੇ ਟਾਈਮ।
ਭਾਜੀ, ਮਾੜਾ ਜਿਹਾ ਥੋੜਾ। ਜਾਣਾ ਨਹੀਂ ਕਿਤੇ।
ਇਹ ਸਰ ਬੇਟੀ ਦਾ ਬਾਬਾ ਜੀ ਦੀ।
ਬੇਟਾ, ਅੱਗੇ ਅੱਗੇ। ਕਿਹੜੀ ਕਲਾਸ ਹੈ? ਪਲੱਸ ਪਲੱਸ ਟੂ ਹੋ ਗਈ ਹੈ। ਬਹੁਤ ਵਧੀਆ, ਸ਼ਾਬਾਸ਼ ਮੇਰਾ ਪੁੱਤ, ਸ਼ਾਬਾਸ਼।
ਆਓ ਸਰ।
ਸਾਡੇ ਪੰਡਾਲ ਜਾ ਰਹੇ ਬੇਟਾ, ਜ਼ੋਰਦਾਰ ਤਾੜੀਆਂ ਹੋ ਜਾਣ ਉਹਨਾਂ ਦੇ ਲਈ। ਯੂਥ ਨੂੰ ਇਨਸਪਾਇਰ ਕਰਨ ਵਾਲੇ ਸਾਡੇ ਐਮਐਲਏ ਸਾਹਿਬ। ਚਾਹੀਦੀਆਂ ਜਦੋਂ ਤੱਕ ਤਾਂ ਸਾਡੇ ਮੁੱਖ ਮਹਿਮਾਨ ਬੈਠ ਬੈਠ ਜਾਣ। वो आए हम सो उनके आने से बढ़ जाती है चेहरे पर रौनक, कहते हैं कि बीमार का हाल अच्छा है। ਪਹਿਲਾਂ ਬੜੀ ਜਿਹੜੇ ਸੀਗੇ ਖੁਸ਼ੀ ਆ ਗਈ ਹੈ। ਮੈਂ ਸਵਾਗਤ ਕਰਨਾ ਚਾਹਾਂਗੀ ਜੀ ਸਾਡੇ ਅੱਜ ਦੇ ਮੁੱਖ ਮਹਿਮਾਨ, ਵਿਧਾਇਕ ਬਟਾਲਾ, ਕਾਰਜਕਾਰੀ ਪ੍ਰਧਾਨ ਆਮ ਆਦਮੀ ਪੰਜਾਬ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ। ਲਈ ਜ਼ੋਰਦਾਰ ਤਾੜੀ ਬਣਦੀ ਹੈ। ਉਹਨਾਂ ਦੇ ਨਾਲ ਨਾਲ ਸਾਡੇ ਕੋਲ ਗਿਆਨੀ ਜੋਗਿੰਦਰ ਸਿੰਘ ਜੀ, ਸਾਡੇ ਐਸਐਮਐਸਸੀ ਮੈਂਬਰ ਫਿਜ਼ਿਕਸ ਵਿੱਚ ਆਏ ਨੇ ਔਰ ਇਸ ਮਹਿਫਿਲ ਨੂੰ ਚਾਰ ਚੰਦ ਲਾਉਣ ਲਈ ਆਏ। ਸੋ ਇਹ ਸ਼ਾਮ ਇਹ ਖਾਸ ਸਿਰਫ ਸਾਡੇ ਖਾਸ ਮਹਿਮਾਨਾਂ ਦਾ। ਸੋ ਇਹ ਖਾਸ ਮਹਿਮਾਨ ਅੱਜ ਅਸੀਂ ਚਾਹਾਂਗੇ ਕਿ ਇਹਨਾਂ ਵਾਸਤੇ ਵੱਧ ਨਾ ਰਹਿ ਜਾਏ ਜਿਹਦੇ ਚ ਪੇਰੈਂਟਸ ਨੂੰ ਅਸੀਂ ਨਾ ਕਰ ਸਕਦੇ ਆਉਣ ਤੇ। ਤੇ ਹੁਣ ਸਾਡੇ ਜਿਹੜੇ ਖਾਸ ਮਹਿਮਾਨ ਸਾਡੇ ਐਮਐਲਏ ਸਾਹਿਬ ਆ।
ਸਕੂਲ ਆਫ ਐਮੀਨੈਂਸ ਦੀ ਇਸ ਸਟੇਜ ਤੋਂ ਸਾਡੇ ਬਹੁਤ ਸਤਿਕਾਰਯੋਗ, ਸਮਾਂ ਪਹਿਲਾਂ ਇਕੱਤੀ ਮਾਰਚ ਨੂੰ ਰਿਟਾਇਰ ਹੋਏ ਨੇ ਸਕੂਲ ਤੋਂ, ਸਾਡੇ ਵਿਹੜੇ ਵਿੱਚ ਅੱਜ ਫਿਰ ਤਸ਼ਰੀਫ ਲਿਆਏ ਨੇ। ਉਹਨਾਂ ਦੀ ਰਹਿਨੁਮਾਈ 'ਚ, ਉਹਨਾਂ ਦੀ
ਕਿ ਨਾ ਦੱਸੀ ਮੇਰੇ ਬਾਪ ਰਾਜੇ ਨੂੰ, ਇੱਕ ਨਾ ਦੱਸੀ ਮੇਰੇ ਬਾਪ ਰਾਜੇ ਨੂੰ, ਰੋਊਂਗਾ ਪਰੀ ਕਚਹਿਰੀ ਛੋੜ ਕੇ ਮੈਂ ਵਾਰੀ ਜਾਵਾਂ, ਰੋਊਂਗਾ ਪਰੀ ਕਚਹਿਰੀ ਛੋੜ ਕੇ। ਉੱਡਦਾ ਤੇ ਜਾਈ ਵੇ ਕਾਵਾ, ਬੈਂਦੜਾ ਜਾਈ ਵੇ, ਬੈਂਦੜਾ ਜਾਵੀਂ ਮੇਰੇ ਪੇਕਿਆ। ਇੱਕ ਨਾ ਦੱਸੀ ਮੇਰੇ ਮਹਾਰਾਣੀ ਨੂੰ, ਇੱਕ ਨਾ ਦੱਸੀ ਮੇਰੇ ਮਹਾਰਾਣੀ ਨੂੰ।
ਮੈਂ ਧੰਨਵਾਦੀ ਹਾਂ। ਮੈਂ ਗੱਲ ਜ਼ਿਲ੍ਹੇ ਦੀ ਨਹੀਂ ਕਰੂੰ, ਮੈਂ ਗੱਲ ਪੰਜਾਬ ਦੀ ਕਰੂੰ। ਅਸੀਂ ਗੱਲ ਕੀਤੀ ਸੀ ਵੀ ਰਾਕਟ ਦੀ ਸਪੀਡ ਦੇ ਨਾਲ ਜਿਹੜੇ ਵੀ ਕੰਮ ਕੀਤੇ ਜਾਣਗੇ। ਅੱਜ ਬਤੌਰ ਤੁਸੀਂ ਸਾਰੇ ਭਰਾ ਜੇ, ਤੁਹਾਡੇ ਹਰ ਵਰਗ ਦੇ ਵਿੱਚ ਤੁਹਾਡੇ ਵੀ ਸੱਜਣ ਮਿੱਤਰ ਨੇ, ਪੱਤਰਕਾਰ ਭਾਈਚਾਰਾ ਹੈ। ਤੁਸੀਂ ਇਹ ਦੇਖੋ ਵੀ ਜੋ ਸਰਕਾਰ ਨੇ ਕਿਹਾ ਸੀ, ਪਹਿਲਾਂ ਤੇ ਸਿਹਤ ਵੱਲੋਂ ਮੁਹੱਲਾ ਕਲੀਨਿਕ ਬਣਾਏ ਗਏ। ਅੱਜ ਹੁਣ ਜਿਹੜਾ ਉਛਾਲ, ਜਿਹੜਾ ਬੱਚਿਆਂ ਦੀ ਪੜ੍ਹਾਈ ਵੱਲ ਨੂੰ ਰੁਝਾਨ ਜਿਹੜਾ ਸਰਕਾਰ ਦਾ ਤੁਹਾਡੇ ਸਾਹਮਣੇ ਬਤੌਰ ਨਜ਼ਰ ਆ ਰਿਹਾ ਤੁਹਾਨੂੰ। ਅੱਜ ਥਾਂ ਥਾਂ ਉਦਘਾਟਨ ਜਿਹੜੇ ਕੀਤੇ ਜਾ ਰਹੇ ਨੇ, ਕਿਉਂਕਿ ਸਾਡੀ ਸੋਚ ਇਹ ਹੈ, ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਕਿਸੇ ਵੀ ਕਿਸਮ ਦੀ ਕੋਈ ਬੱਚਿਆਂ ਨੂੰ, ਸਾਡਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਕਿਉਂਕਿ ਇੱਕ ਸੋਚ ਸੀ ਪੰਜਾਬ ਰੰਗਲਾ ਪੰਜਾਬ ਬਣਾਉਣਾ। ਕੌਣ ਬਣਾਊਗਾ ਰੰਗਲਾ ਪੰਜਾਬ? ਸਾਡੀ ਪੀੜ੍ਹੀ ਆਉਣ ਵਾਲੀ। ਜੇ ਪੀੜ੍ਹੀ ਨੂੰ ਚੰਗੀ ਸੇਧ ਦੇ ਦਿਆਂਗੇ, ਜੇ ਚੰਗੀ ਸਿੱਖਿਆ ਦੇ ਦਿਆਂਗੇ, ਜੇ ਚੰਗਾ ਰਸਤਾ ਵਿਖਾਲ ਦਿਆਂਗੇ, ਤੇ ਨੈਚੁਰਲੀ ਉਹ ਪੀੜ੍ਹੀ ਜਿਹੜੀ ਆ, ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੀ ਤਰੱਕੀ, ਉਸ ਹਲਕੇ ਦੀ ਤਰੱਕੀ, ਉਸ ਦੇਸ਼ ਦੀ ਤਰੱਕੀ ਉਹ ਉਦੋਂ ਹੀ ਹੋਊਗੀ ਜਦੋਂ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਮਿਲੂਗੀ। ਸੋ ਅੱਜ ਇਸ ਸਕੂਲ ਦੇ ਵਿੱਚ ਨੀਅਰ ਅਬਾਊਟ ਕਰੋੜ ਤੋਂ ਉੱਪਰ ਜਿਹੜੇ ਨੇ ਅੱਜ ਉਦਘਾਟਨ ਕਰਨ ਜਾ ਰਹੇ ਨੇ। ਜੋ ਜੋ ਸਾਡੇ ਪ੍ਰਿੰਸੀਪਲ ਸਾਹਿਬਾਨਾਂ ਦੀਆਂ ਡਿਮਾਂਡਾਂ ਸੀ, ਜੋ ਜੋ ਸਾਡੇ ਬੱਚਿਆਂ ਦੀਆਂ ਡਿਮਾਂਡਾਂ ਸੀ, ਅੱਜ ਆਪਾਂ ਉਹਨਾਂ ਉਹਨਾਂ ਡਿਮਾਂਡਾਂ ਨੂੰ ਪੂਰੇ ਕਰਕੇ ਅੱਜ ਬੱਚਿਆਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਸਮਰਪਿਤ ਕਰਨ ਜਾ ਰਹੇ ਹਾਂ।
ਸਰ, ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਹੀ ਗ੍ਰਨੇਡ ਹਮਲੇ ਹੋ ਰਹੇ ਆ, ਜਿਹੜੇ ਵੀ ਮੁਲਜ਼ਮ ਉਹ 'ਚ ਫੜੇ ਜਾਂਦੇ ਆ, ਆਰੋਪੀ ਫੜੇ ਜਾਂਦੇ ਆ, ਉਹ ਕੋਈ ਹਰਿਆਣੇ ਦਾ ਜਾਂ ਫਿਰ ਯੂਪੀ ਦਾ ਜਾਂ ਫਿਰ ਬਿਹਾਰ ਦਾ ਨਿਕਲਦਾ, ਕੀ
ਤੁਸੀਂ ਤੁਸੀਂ ਸਿਆਣੇ ਹੋ, ਸੁਲਝੇ ਹੋ। ਇੱਕ ਚੀਜ਼ ਦੇਖੋ, ਉਹ ਤੋਂ ਇੱਕ ਦਿਨ ਪਹਿਲਾਂ ਪੰਜਾਬ ਦੇ ਵਿੱਚ ਫਿਰ ਸਕੂਲਾਂ ਦੀ ਮਾਹੌਲ ਜਿਹੜਾ ਬਣਿਆ ਸੀ ਵੀ ਇੱਕ ਮੈਸੇਜ ਸੀ ਵੀ ਪੰਜਾਬ ਦੇ ਵਿੱਚ ਜੀ, ਸਾਰੇ ਦੇਸ਼ ਦੇ ਵਿੱਚ ਮੈਸੇਜ ਸੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਅੱਜ ਵੀ ਕਹਿਣਾ, ਪੰਜਾਬ ਨੂੰ ਹੱਸਦੇ ਵਸਦੇ ਖੇਡਦੇ ਹੋਏ, ਪੰਜਾਬ ਨੂੰ ਤਰੱਕੀ ਵੱਲ ਨੂੰ ਵੇਂਹਦਿਆਂ ਹੋਇਆਂ ਕਈ, ਮੈਂ ਕਹਿ ਸਕਦਾ ਵੀ ਏਜੰਸੀਆਂ, ਕੁਝ ਸਿਆਸੀ ਲਾ ਲਓ ਵੀ ਉਹਨਾਂ ਨੂੰ ਹਜਮ ਨਹੀਂ ਹੁੰਦਾ, ਕਿਉਂਕਿ ਪੰਜਾਬ ਜੇ ਤਰੱਕੀ 'ਚ ਚਲਾ ਗਿਆ, ਕਿਉਂਕਿ ਅੱਗੇ ਵੀ ਦੇਖੋ ਜੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਸਭ ਤੋਂ ਵੱਧ ਯੋਗਦਾਨ ਕਿਹਨਾਂ ਦਾ? ਪੰਜਾਬੀਆਂ ਦਾ। ਜੇ ਕੋਈ ਇਨਕਲਾਬ ਉੱਠਿਆ, ਕਿੱਥੋਂ ਉੱਠਦਾ? ਪੰਜਾਬ ਦੇ ਵਿੱਚੋਂ ਉੱਠਦਾ। ਸੋ ਪੰਜਾਬ ਨੂੰ ਚਾਹੁੰਦੇ ਨੇ ਵੀ ਇਹਦਾ ਮਾਹੌਲ ਖਰਾਬ ਕਰਨਾ, ਪਰ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਜਿਹੜੇ ਇਹ ਮੈਂ ਕਹਿ ਸਕਦਾ ਯੋਧੇ ਨੇ, ਜਿਹੜੇ ਇਹਨਾਂ ਦੇ ਜਿਹੜੇ ਡਿਸੀਜਨ ਨੇ, ਹਰ ਇੱਕ ਡਿਸੀਜਨ ਜਿਹੜਾ ਪੰਜਾਬ ਦੇ ਹਿੱਤ ਲਈ ਹੈ। ਜਿਹੜਾ ਵੀ ਦੇਖੋ, ਮੈਂ ਅੱਗੇ ਵੀ ਕਿਹਾ, ਪੰਜਾਬ ਦੇ ਵਿੱਚ ਜੇ ਕਰੋੜਾਂ ਦੀ ਆਬਾਦੀ ਹੈ ਤੇ ਕਿਸੇ ਦਾ ਕੋਈ ਦਿਮਾਗ ਦੇ ਵਿੱਚ ਕੋਈ ਐਸਾ ਪੈਰਾਮੀਟਰ, ਥਰਮਾਮੀਟਰ ਨਹੀਂ ਹੈ ਜਿਹਨੂੰ ਤੁਸੀਂ ਵਾਚ ਕਰ ਲਓ ਵੀ ਇਹਦੇ ਅੰਦਰ ਕੀ ਚੱਲ ਰਿਹਾ। ਪਰ ਹਾਂ, ਜੇ ਕੋਈ ਘਟੀਆ ਹਰਕਤ ਕਰਦਾ, ਉਹ ਦਿਨ ਦੂਰ ਨਹੀਂ। ਠੀਕ ਹੈ, ਆ ਹੁਣ ਜੇ ਜਲੰਧਰ ਵਿੱਚ ਕਾਰਵਾਈ ਕੀਤੀ ਆ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ ਹੋ ਗਿਆ। ਦੱਸੋ, ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਪਹਿਲਾਂ ਵੀ ਹੁੰਦਾ ਸੀ। ਹਾਂ, ਜਿਹੜਾ ਗਲਤੀ ਕਰੂਗਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਬਖਸ਼ਿਆ ਨਹੀਂ ਜਾਊਗਾ, ਚਾਹੇ ਕੋਈ ਵੀ ਹੋਵੇ। ਸੋ ਇਹ ਉਪਰਾਲਾ ਇਹ ਤੁਹਾਡੇ ਬਤੌਰ ਸਾਹਮਣੇ ਆ। ਪੰਜਾਬ ਦੀ ਅਮਨ ਸ਼ਾਂਤੀ ਨੂੰ ਜਿਹੜਾ ਕੋਈ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਜਿਹੜਾ ਕੋਈ ਪੰਜਾਬ ਦੇ ਵੱਲ ਬੁਰੀ ਅੱਖ ਵੇਖੂਗਾ, ਉਹ ਬਖਸ਼ਿਆ ਨਹੀਂ ਜਾਊਗਾ ਜੀ।
ਬਟਾਲਾ ਤਹਿਸੀਲ ਕੰਪਲੈਕਸ ਨੂੰ ਉਡੀਕ ਰਹੇ ਆ ਜੀ ਲੋਕ।
ਦੇ ਦਿਆਂਗੇ, ਖੜ ਜਾਓ, ਕਰ ਦਿਆਂਗੇ।
ਬਣ ਬਣ ਤੇ ਚੁੱਕਾ ਜੀ।
ਸੋ ਕਹਿਣ ਦਾ ਭਾਵ ਜੀਰਾ ਰੱਖੋ ਨਾ, ਹੁਣ ਤੁਸੀਂ ਕਾਹਲੇ ਨਾ ਨਾ ਪੈ ਜਾਓ ਹੁਣ। ਪਰ ਇੱਕ ਗੱਲ ਮੈਂ ਪੁੱਛਣਾ ਚਾਹੁੰਦਾ, ਸੱਚ ਦੱਸਿਓ, ਚਲੋ ਤੁਸੀਂ ਬਟਾਲੇ ਦੇ ਮੇਰਾ ਪਰਿਵਾਰ ਹੋ, ਕਿਉਂ ਪਹਿਲੀਆਂ ਸਰਕਾਰਾਂ ਨਾਲੋਂ ਹੁਣ ਸਰਕਾਰ 'ਚ ਫਰਕ ਪਿਆ? ਕੋਈ ਕੰਮ ਕਰਨ ਦਾ ਮਜ਼ਾ ਆ ਰਿਹਾ, ਦੇਖਣ ਦਾ ਮਜ਼ਾ ਆ ਰਿਹਾ, ਕੋਈ ਬਟਾਲਾ ਲੱਗ ਰਿਹਾ ਵੀ ਵਾਕਿਆ ਕੋਈ ਤਰੱਕੀ 'ਚ ਜਾ ਰਿਹਾ ਹੈਗਾ ਕਿ ਨਹੀਂ ਹੈਗਾ? ਔਰ ਮੇਰੀ ਤੁਹਾਨੂੰ ਵੀ ਬੇਨਤੀ ਹੈ, ਕੱਲ ਮੈਂ ਦੇਖ ਰਿਹਾ ਸੀ ਧੁੱਤ ਨਸ਼ੇ ਦੇ ਨਾਲ ਇੱਕ ਜਿਹੜੀ ਲੇਡੀ ਸੀ, ਇੱਕ ਨੌਜਵਾਨ ਸੀ ਜਿਹੜਾ ਦੇਖਿਆ, ਜਿਹੜਾ ਪੁਲਿਸ ਮੁਲਾਜ਼ਮ ਨੇ ਉਹਦੇ ਚਪੇੜ ਮਾਰੀ, ਪਰ ਉਹ ਉਹ ਵੀਡੀਓ ਜਿਹੜੀ ਉਨੀ ਕੱਟ ਕੇ ਆਈ। ਉਹ ਤੋਂ ਪਹਿਲਾਂ ਜਿਹੜੀ ਵੀਡੀਓ ਸੀ ਉਹ ਪ੍ਰਾਪਰਲੀ ਐਕਸਪੋਜ਼ ਨਹੀਂ ਕੀਤਾ ਆਪਾਂ, ਪ੍ਰਾਪਰਲੀ ਉਹਨੂੰ ਵਿਖਾਲਿਆ ਨਹੀਂ। ਉਹ ਇੱਕ ਦੂਜੇ ਨੂੰ ਵੱਟੇ ਪੱਥਰ ਮਾਰ ਰਹੇ ਸੀ। ਜੇ ਕੱਲ ਨੂੰ ਕੋਈ ਲੇਡੀ ਨੂੰ ਕੁਛ ਹੋ ਜਾਂਦਾ ਜਾਂ ਕੋਈ ਬੰਦੇ ਨੂੰ ਕੁਛ ਹੋ ਜਾਂਦਾ, ਫਿਰ ਆਪਾਂ ਕਹਿ ਦੇਣਾ ਸੀ ਪੁਲਿਸ ਵਾਲਿਆਂ ਦਾ ਕਸੂਰ ਆ ਜੀ, ਇਹਨਾਂ ਦੇ ਸਾਹਮਣੇ ਇਹ ਕੰਮ ਹੋ ਗਿਆ। ਜੇ ਪੁਲਿਸ ਨੇ ਸਖਤੀ ਕੀਤੀ ਆ ਤੇ ਉਹ ਵਿਚਾਰੇ ਉਹਨਾਂ ਤੇ ਆਪਾਂ ਕਾਰਵਾਈ ਕਰਵਾਤੀ। ਸੋ ਕਹਿਣ ਦਾ ਭਾਵ ਆ, ਆਪਾਂ ਨੂੰ ਜਿਹੜਾ ਗਲਤ ਅਨਸਰ ਆ, ਤੁਹਾਡੇ ਸਾਰਿਆਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਆ, ਵੱਡੇ ਵੀਰ, ਅਸੀਂ ਪੰਜਾਬ ਲਈ ਸੁਹਿਰਦ ਹਾਂ ਯਾਰ, ਅਸੀਂ ਪੰਜਾਬ ਨੂੰ ਤਰੱਕੀ 'ਚ ਲੈ ਕੇ ਜਾਣਾ ਚਾਹੁੰਦੇ ਹਾਂ। ਇਹ ਤੁਸੀਂ ਵੀ ਵਾਚ ਕਰਨਾ, ਜਿਹੜਾ ਬੰਦਾ ਤੁਹਾਡੇ ਪੰਜਾਬ ਲਈ ਮਾਹੌਲ ਖਰਾਬ ਕਰਦਾ, ਚਾਹੇ ਕੋਈ ਵੀ ਆ, ਸਖਤੀ ਨਾਲ ਡਟ ਕੇ ਸਟੈਂਡ ਲੈ ਕੇ ਉਹਦਾ ਵਿਰੋਧ ਕਰਿਆ ਕਰੋ। ਸੋ ਮੈਂ ਇਹੋ ਤੁਹਾਡੇ ਅੱਗੇ ਬੇਨਤੀ ਕਰਦਾ, ਤਗੜੇ ਹੋ ਕੇ, ਬਟਾਲਾ ਤੁਹਾਡਾ ਆਪਣਾ ਹੈ, ਪੰਜਾਬ ਤੁਹਾਡਾ ਆਪਣਾ ਹੈ। ਕਿੰਨਾਂ ਦੀ ਲੜਾਈ ਲੜ ਰਹੇ ਆ? ਆਉਣ ਵਾਲੇ ਬੱਚਿਆਂ ਦੀ। ਬੱਚਿਆਂ 'ਚ ਕੌਣ ਕੌਣ ਨੇ? ਤੁਹਾਡੇ ਬੱਚੇ ਨਹੀਂ, ਸਾਡੇ ਪਰਿਵਾਰ ਨਹੀਂ? ਅੱਜ ਸਾਡੀਆਂ ਮਾਵਾਂ ਭੈਣਾਂ, ਅਸੀਂ ਚਾਹੁੰਦੇ ਅਮਨ ਅਮਾਨ ਨਾਲ ਜਾਣ, ਸ਼ਾਂਤੀ ਨਾਲ ਜਾਣ, ਕਿਸੇ ਦੀ ਮਜਾਲ ਨਾ ਹੋਵੇ ਵੀ ਕੋਈ ਅੱਖ ਚੱਕ ਕੇ ਵੀ ਵੇਖ ਜਾਵੇ। ਸੋ ਇਹਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਆ। ਸਰਕਾਰ ਚਟਾਨ ਬਣ ਕੇ ਖਲੋਤੀ ਹੈ। ਯੁੱਧ ਨਸ਼ੇ ਦਾ ਵਿਰੁੱਧ ਜਿਹੜਾ ਵੀ ਕੋਈ ਅਨਸਰ ਪਾਇਆ ਜਾਂਦਾ, ਬਖਸ਼ਿਆ ਕੋਈ ਨਹੀਂ ਜਾਊਗਾ। ਇਹਦੇ ਵਿੱਚ ਕਿਸੇ ਦੀ ਕੋਈ ਸਿਫਾਰਸ਼ ਨਹੀਂ ਹੈ। ਜੇ ਗੱਲ ਕਰੀਏ ਹਰ ਪੱਖੋਂ, ਹਰ ਕਿੱਤੇ ਤੋਂ, ਸਿੱਖਿਆ ਤੁਸੀਂ ਦੇਖ ਲਈ, ਸਿਹਤ ਤੁਸੀਂ ਦੇਖ ਲਈ ਹੈ, ਦਿਨੋਂ ਦਿਨ ਜਿਹੜਾ ਇਹ ਪੰਜਾਬ ਦੀ ਨੁਹਾਰ ਬਦਲ ਰਹੇ ਆ, ਤੁਹਾਡੇ ਸਾਥ ਦੀ ਲੋੜ ਆ।